ਕਪੂਰਥਲਾ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਕੁਝ ਸ਼ਰਾਰਤੀ ਅਨਸਰਾਂ ਨੇ ਈਸਾਈ ਭਾਈਚਾਰੇ ਵੱਲੋਂ ਲਗਾਏ ਗਏ ਫਲੈਕਸ ਬੋਰਡ ਪਾੜ ਦਿੱਤੇ ਅਤੇ ਈਸਾਈ ਜਥੇਬੰਦੀਆਂ ਨੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ। ਈਸਾਈ ਜਥੇਬੰਦੀਆਂ ਨੇ ਜਿੱਥੇ ਮੁਲਜ਼ਮਾਂ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ, ਉੱਥੇ ਹੀ ਉਹਨਾਂ ਵੱਲੋਂ ਐਸਐਸਪੀ ਨੂੰ ਇਨਸਾਫ ਦੀ ਮੰਗ ਲਈ ਸ਼ਿਕਾਇਤ ਵੀ ਸੌਂਪੀ ਗਈ ਹੈ। ਕਪੂਰਥਲਾ ਦੇ ਪਿੰਡ ਖੋਜੇਵਾਲ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਈਸਾਈ ਭਾਈਚਾਰੇ ਦੇ ਫਲੈਕਸ ਬੋਰਡ ਪਾੜ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਭੜਕੇ ਮਸੀਹੀ ਜਥੇਬੰਦੀਆਂ ਨੇ ਇਸ ਮੰਦਭਾਗੀ ਘਟਨਾ ਦੇ ਵਿਰੁੱਧ ਆਪਣਾ ਰੋਸ ਜ਼ਾਹਰ ਕਰਦਿਆਂ ਨਾਅਰੇਬਾਜ਼ੀ ਕੀਤੀ ਅਤੇ ਐਸਐਸਪੀ ਨੂੰ ਸ਼ਿਕਾਇਤ ਕਰਦਿਆਂ ਮੁਲਜ਼ਮਾਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਦੇਖੋ ਜੀ, ਰਾਤ ਅੱਜ ਰਾਤ ਜਿਹੜੇ ਖੋਜੇਵਾਲ ਚਰਚ ਦੇ ਹੋਰਡਿੰਗ ਬੋਰਡ ਲੱਗੇ ਆ, ਕਿਉਂਕਿ ਕ੍ਰਿਸਮਸ ਆ ਰਿਹਾ, ਉਹਦੀ ਖੁਸ਼ੀ ਦੇ ਵਿੱਚ ਅਹ, ਲਾਏ ਗਏ ਸੀ, ਉਹ ਸਾਰੇ ਪਾੜ ਦਿੱਤੇ ਗਏ ਆ। ਤੇ ਇਹ ਜਿਹੜੇ ਹੋਰਡਿੰਗ ਬੋਰਡ ਆ, ਕਿਸੇ ਸ਼ਰਾਰਤੀ ਅਨਸਰਾਂ ਦਾ ਕੰਮ ਆ। ਤੇ ਸ਼ਰਾਰਤੀ ਅਨਸਰ ਕਿਉਂਕਿ ਇਹ ਸ਼ਰਾਰਤ ਕਰ ਸਕਦਾ ਤੇ ਸ਼ਰਾਰਤ ਨੂੰ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਆ। ਅੱਜ ਇਹ ਮੀਡੀਆ ਰਾਹੀਂ ਮੇਰੇ ਖਿਆਲ ਸਾਰੀ ਦੁਨੀਆ ਦੇ ਵਿੱਚ ਚਲਿਆ ਜਾਣਾ, ਕਿਉਂਕਿ ਹਰ ਧਰਮ ਦੇ ਵਿੱਚ ਅਹ, ਸਾਡੇ ਜਿਹੜੇ ਧਾਰਮਿਕ ਆਗੂ ਆ, ਉਹ ਤੇ ਇਹੀ ਸੰਦੇਸ਼ ਦਿੰਦੇ ਆ ਕਿ ਅਮਨ ਸ਼ਾਂਤੀ ਜਿਹੜੀ ਬਣੀ ਰਹੇ, ਅਮਨ ਸ਼ਾਂਤੀ ਬਣਾ ਕੇ ਰੱਖਣਾ। ਪਰ ਆਮ ਪਬਲਿਕ ਜਿਹੜੀ ਹੁੰਦੀ ਆ, ਨਾਨ ਲੇਵਾ ਹੁੰਦੇ ਆ, ਉਹਨਾਂ ਦੇ ਮਨਾਂ ਦੇ ਵਿੱਚ ਜਦੋਂ ਗੁੱਸੇ ਦੀ ਲਹਿਰ ਆਉਂਦੀ ਆ ਤੇ ਉਹਦੇ ਨਾਲ ਹਾਲਾਤ ਵੀ ਖਰਾਬ ਹੋ ਜਾਂਦੇ ਆ।
ਦੇਖੋ, ਇਹ ਘਟੀਆ ਦਿਮਾਗ ਦੀ ਕਾਢ ਹੁੰਦੀ ਹੈ। ਕੋਈ ਅਕਲ ਵਾਲਾ ਬੰਦਾ ਤੇ ਇਹੋ ਜਿਹੀ ਘਟੀਆ ਸੋਚ ਨਹੀਂ ਰੱਖਦਾ। ਹੁਣ ਤੁਹਾਡੇ ਵੇਖਣ ਚ ਆਇਆ ਹੋਣਾ ਵੀ ਉੱਥੇ ਹੋਰਨਾਂ ਧਰਮਾਂ ਦੇ ਵੀ ਬੋਰਡ ਲੱਗੇ ਹੋਏ ਆ। ਹਨਾ। ਜੇ ਕੋਈ ਪਾਗਲ ਮਾਈਂਡ ਹੁੰਦਾ, ਡਿਸਟਰਬ ਮਾਈਂਡ ਹੁੰਦਾ, ਤਾਂ ਸਾਰਿਆਂ ਨੂੰ ਲਾਸ ਕਰਦਾ। ਆਪਾਂ ਉਹਨੂੰ ਪਾਗਲ ਨਹੀਂ ਕਹਿ ਸਕਦੇ। ਜਾਣ ਬੁੱਝ ਕੇ ਇੱਕ ਸਾਜ਼ਿਸ਼ ਅਧੀਨ ਟਾਰਗੇਟ ਕਰਨ ਲਈ ਵੀ ਕਿਸੇ ਤਰੀਕੇ ਨਾਲ ਦੰਗੇ ਫਸਾਦ ਖੜੇ ਕਰੀਏ, ਧਰਮਾਂ ਦੇ ਵਿੱਚ ਵਿਤਕਰੇ ਖੜੇ ਕਰੀਏ, ਹਨਾ ਜੀ। ਹਾਲਾਂਕਿ ਸਾਡਾ ਕੋਈ ਮਨੋਰਥ ਨਹੀਂ ਇਹੋ ਜਿਹਾ। ਹਮੇਸ਼ਾ ਹੀ ਕ੍ਰਿਸਚਨ, ਜਿਹੜੀ ਕ੍ਰਿਸਚਨ ਕਮਿਊਨਿਟੀ ਹੈ, ਇਹ ਬੜੀ ਸ਼ਾਂਤੀ ਪਸੰਦ ਕਮਿਊਨਿਟੀ ਹੈ।
ਪਰ ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਪੂਰਥਲਾ ਇੱਕ ਸ਼ਹਿਰ, ਇੱਕ ਬਹੁਤ ਹੀ ਸ਼ਾਂਤਮਈ ਜਿਹੜਾ ਸ਼ਹਿਰ ਆ, ਫਿਰ ਵੀ ਇਦਾਂ ਦਾ ਜਿਹੜਾ ਵਾ ਅਹ, ਅਹ, ਕਿਸੇ ਕ੍ਰਿਸਚਨ ਭਾਈਚਾਰੇ ਦੇ ਬੋਰਡ ਪਾੜਨੇ, ਇਹ ਲੱਗਦਾ ਨਹੀਂ ਕਿਸੇ ਦੀ ਸਾਜ਼ਿਸ਼?
ਨਹੀਂ, ਦੇਖੋ, ਅਹ ਘਟੀਆ ਲੋਕ ਹਰ ਥਾਂ ਹੀ ਮਿਲ ਜਾਂਦੇ ਆ, ਹਰ ਕੈਟਾਗਰੀ ਦੇ ਵਿੱਚੋਂ ਮਿਲ ਜਾਣਗੇ, ਸਾਰਿਆਂ ਧਰਮਾਂ 'ਚ ਵੀ ਹੁੰਦੇ ਆ।
ਇਸ ਮੌਕੇ ਗੱਲਬਾਤ ਕਰਦਿਆਂ ਈਸਾਈ ਜਥੇਬੰਦੀਆਂ ਦੇ ਆਗੂਆਂ ਨੇ ਆਖਿਆ ਹੈ ਕਿ ਕੁਝ ਲੋਕ ਅਜਿਹੀਆਂ ਸ਼ਰਾਰਤਾਂ ਕਰਕੇ ਪੰਜਾਬ ਦਾ ਭਾਈਚਾਰਕ ਸਾਂਝ ਵਾਲਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਪਰ ਪ੍ਰਸ਼ਾਸਨ ਨੂੰ ਅਜਿਹੇ ਲੋਕਾਂ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਨੂੰ ਹਲਕੇ ਵਿੱਚ ਨਹੀਂ ਲਿਆ ਜਾ ਸਕਦਾ, ਜੋ ਸਮਾਜ ਵਿੱਚ ਵਿਗਾੜ ਪੈਦਾ ਕਰਦੀਆਂ ਨੇ।
ਕਿ ਸਾਡੇ ਦਾਸ ਨੇ ਸਾਨੂੰ ਸ਼ਾਂਤੀ ਦੇ ਵਿੱਚ ਰਹਿਣਾ ਸਿਖਾਇਆ ਆ ਤੇ ਅਸੀਂ ਸ਼ਾਂਤੀ ਲੋਕ ਆ, ਅਸੀਂ ਸ਼ਾਂਤੀ ਹੀ ਮੰਗਦੇ ਆ। ਪਰ ਗੱਲ ਇਹ ਆ ਸਰ, ਉੱਥੇ ਹੋਰ ਵੀ ਧਾਰਮਿਕ ਦੇ ਜਿੱਦਾਂ ਲੱਗੇ ਹੋਏ ਬੋਰਡ, ਉਹ ਕਿਉਂ ਨਹੀਂ ਫਾੜੇ ਗਏ? ਸਾਡੇ ਕਿਉਂ ਫਾੜੇ ਗਏ? ਸਾਡੇ ਤੇ ਕਿਉਂ ਟਾਰਗੇਟ ਕੀਤਾ ਗਿਆ ਸਰ?
ਤੁਸੀਂ ਮੰਨਦੇ ਹੋ ਕਿਸੇ ਦੀ ਸ਼ਰਾਰਤ ਹੈ?
ਸਰ, ਇਹ ਤਾਂ ਪ੍ਰਸ਼ਾਸਨ ਹੀ ਦੇਖੇ ਕਿ ਕਿਹਦੀ ਸ਼ਰਾਰਤ ਹੈ। ਹਾਂਜੀ, ਮੰਗ
ਹੁਣ ਮੰਗ ਕੀ ਕਰਦੇ ਆ?
ਸਰ, ਅਸੀਂ ਇਹ ਮੰਗ ਕਰਦੇ ਹਾਂ,
ਸਾਡੀ ਮੰਗ ਕਰਦੇ ਆ ਸਰ, ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਹੁਣ ਇਹ ਜੋ ਵੀ ਦੋਸ਼ੀ ਆ ਉਹਨਾਂ ਨੂੰ ਪਕੜਨ ਔਰ ਉਹਨਾਂ ਨੂੰ ਸਜ਼ਾ ਦਿੱਤੀ।
ਅਸੀਂ ਸ- ਸ਼ਾਂਤੀ ਮਨਪਸੰਦ ਲੋਕ ਹਾਂ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇਸ ਕਰਕੇ ਇਹਨਾਂ ਸ਼ਰਾਰਤੀ ਅਨਸਰਾਂ ਉੱਤੇ ਸਾਡੀ ਪ੍ਰਸ਼ਾਸਨ ਦੇ ਅੱਗੇ, ਸਰਕਾਰ ਦੇ ਅੱਗੇ ਮੰਗ ਹੈ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ 'ਚ?
ਨਹੀਂ ਸਰ, ਸਾਡੀ ਕੋਈ ਇਸ ਬਾਰੇ ਗੱਲ ਨਹੀਂ ਹੋਈ। ਬਾਕੀ ਇਹ ਚਰਚ ਦੇ ਜਿਹੜੇ ਮੇਨ ਨੇ, ਉਹ ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਆਖਿਆ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਪੋਸਟਰ ਪਾੜਨ ਵਾਲੇ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ।
ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿੱਦਾਂ ਦੇ ਵੀ ਤੱਥ ਮੂਹਰੇ ਆਉਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਹੁੰਦੀਆਂ ਵਾ।
ਨਹੀਂ, ਪਹਿਲਾਂ ਪੋਸਟਰ ਪਾੜਨ ਦਾ ਨਹੀਂ ਕੋਈ ਗੱਲ ਆਈ।
ਨਹੀਂ, ਉਹ ਜਿ- ਜਿਵੇਂ ਕਿ ਇਹ ਚਰਚ ਵਾਲੇ ਦੇ ਐਲੀਗੇਸ਼ਨ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਆ ਇਹ ਤਾਂ ਚਲੋ ਵਿਰੋਧੀ ਪਾਰਟੀਆਂ ਕਰਦੀਆਂ ਰਹਿੰਦੀਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਹਾਇਰ ਅਫਸਰਾਂ ਨੂੰ ਦੱਸਿਆ, ਇਹਦੇ ਬਾਰੇ ਧਿਆਨ ਚ ਲਿਆਂਦਾ ਵਾ।
ਇੰਚਾਰਜ ਸਾਹਿਬ, ਕਿੰਨੇ ਕੁ ਪੋਸਟਰ ਪਾੜੇ ਤੇ ਕੇਸ ਕੇ ਵੇਲੇ ਅੰਦਾਜ਼ਾ ਪਾੜੇ ਹੈ ਜਿਹੜੇ ਚਰਚ ਦੇ?
ਜੋ ਵੀ ਨਹੀਂ, ਅੰਦਾਜ਼ਾ ਨਹੀਂ ਕੋਈ ਲਾਇਆ ਜਾ ਸਕਦਾ। ਇਹ ਤਾਂ ਸਾਨੂੰ ਸਵੇਰੇ ਮੈਨੂੰ ਅੱਠ ਵਜੇ ਫੋਨ ਗਿਆ ਜੀ ਅੱਜ ਤਾਂ ਹੋਏ, ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਵਾ ਗੇਟ ਦੇ ਜਿਹੜੇ ਲੱਗੇ ਸੀ ਆਲੇ ਦੁਆਲੇ ਉਹ ਉਹ ਪੱਟੇ ਪੋਸਟਰ।
ਮਸੀਹੀ ਭਾਈਚਾਰੇ ਦਾ ਕਹਿਣਾ ਕਿ ਜਦੋਂ ਵੀ ਕ੍ਰਿਸਮਸ ਹੁੰਦੀ ਹੈ, ਉਹਨਾਂ ਦਿਨਾਂ 'ਚ ਇੱਦਾਂ ਦੀ ਘਟਨਾਵਾਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ?
ਹਾਂਜੀ, ਦੇਖੋ ਜੀ, ਅਸੀਂ ਤਾਂ ਦਿਨ ਰਾਤ ਗਸ਼ਤਾਂ ਕਰਦੇ ਹਾਂ, ਪਹਿਰਾ ਦਿੰਦੇ ਦਿਨ ਰਾਤ। ਚਲੋ ਫਿਰ ਵੀ ਸ਼ਰਾਰਤੀ ਅਨਸਰ ਜਿਹੜਾ ਮੌਕਾ ਦੇਖ ਕੇ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜਾ ਸਾਡੇ ਸਾਹਮਣੇ ਆਉਂਦਾ।
ਨਹੀਂ, ਫੇਰ ਵੀ ਕਿਉਂ ਵਾ- ਵਾਰਦਾਤਾਂ ਫੇਰ ਵੀ ਕਿਉਂ ਇਹ ਘੱਟ
ਸਰ, ਕੋਈ ਕਾਰਵਾਈ ਅਮ- ਅਮਲ ਚ ਆਈ ਹੈ? ਕੋਈ ਐਫ I R ਹੋਈ ਹੈ?
ਪਰਚਾ ਲੱਗੇ ਦੇਣ ਜੀ, ਇਹਨਾਂ ਦੇ ਬਿਆਨ ਬਿਆਨ ਲਿਖਾਉਂਦੇ, ਬਿਆਨ ਤੇ ਕਾਰਵਾਈ ਕਰਕੇ ਫਿਰ ਲੱਭਦੇ ਆ ਜਿਨ੍ਹਾਂ ਨੇ ਪਾੜਿਆ ਹੈ।
ਜਾਂਦੇ ਆ?
ਠੀਕ ਹੈ, ਅਣਪਛਾਤੇ ਦੇਵਾਂਗੇ, ਜੇ ਨਾ ਲਿਖਾਉਣਗੇ ਫਿਰ ਬਾਈ ਨੇਮ ਦੇਵਾਂਗੇ।
ਅਣਪਛਾਤੇ ਤੇ
ਜੇ ਹਜੇ ਨਹੀਂ ਪਤਾ ਲੱਗਾ, ਸਾਡੀ ਇਨਵੈਸਟੀਗੇਸ਼ਨ ਵਿੱਚ ਕਾਰਵਾਈ ਚੱਲ ਰਹੀ ਆ, ਪਰ ਹਜੇ ਕੋਈ ਪਤਾ ਨਹੀਂ ਲੱਗ ਰਿਹਾ।
ਕੀ ਉਸ ਜਗ੍ਹਾ ਤੇ ਤੁਹਾਡੀ ਸਿਕਿਉਰਿਟੀ ਲੱਗੇਗੀ ਹੁਣ ਦੁਬਾਰਾ?
ਕਰਾਂਗੇ, ਪੈਰਵਾਈ ਕਰਾਂਗੇ ਜੀ। ਹਾਂਜੀ,
ਪੋਸਟਰ ਫਾੜਨ ਦੀ ਕੋਈ ਪਹਿਲੇ ਵੀ ਤੁਹਾਨੂੰ ਕੋਈ ਕੰਪਲੇਂਟਾਂ ਆਈਆਂ ਨੇ?
ਨਹੀਂ, ਪੋਸਟ ਪਾਉਣ ਦੀ ਨਹੀਂ, ਉੱਦਾਂ ਇਹਨਾਂ ਇਸ ਭਾਈਚਾਰੇ ਨਾਲ ਪਹਿਲਾਂ ਵੀ ਕੰਪਲੇਂਟਾਂ ਆਈਆਂ ਵਾ।
ਜੀ।
ਹਾਂਜੀ।
ਦੱਸ ਦਈਏ ਕਿ ਪਿੰਡ ਖੋਜੇਵਾਲ ਵਿਖੇ ਓਪਨ ਡੋਰ ਚਰਚ ਬਣਾਇਆ ਹੋਇਆ ਹੈ, ਜੋ ਉੱਤਰ ਭਾਰਤ ਦਾ ਸਭ ਤੋਂ ਪ੍ਰਸਿੱਧ ਚਰਚ ਹੈ। ਇਸ ਚਰਚ ਵਿੱਚ ਵੱਡੇ ਪੱਧਰ ਤੇ ਈਸਾਈ ਭਾਈਚਾਰੇ ਵੱਲੋਂ ਆਪਣੇ ਪ੍ਰੋਗਰਾਮ ਕਰਵਾਏ ਜਾਂਦੇ ਨੇ। ਕਪੂਰਥਲਾ ਤੋਂ ਇੰਦਰਜੀਤ ਸਿੰਘ ਦੀ ਰਿਪੋਰਟ, ਹਮਦਰਦ ਟੀਵੀ।